ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈ ਜਾਂਦੀ ਹੈ ਜੀ। ਜੋ ਤੁਸੀਂ ਸਕਰੀਨ ਦੇ ਸਾਹਮਣੇ ਵਹਿੜ ਦੇਖ ਰਹੇ ਹੋ ਜੀ, ਕ੍ਰਾਸ ਚ ਪੈਂਦੀ ਆ, ਦੂਸਰਾ ਸੂਆ ਸੂਈ ਹੋਈ ਆ। ਸੂਈ ਨੂੰ ਤਕਰੀਬਨ 3.5 ਮਹੀਨੇ ਹੋ ਗਏ। ਤਾਜੀ ਨੇ ਦੁੱਧ 15-16 ਲੀਟਰ ਦਿੱਤਾ ਹੈਗਾ, ਪਰ ਇਸ ਟਾਈਮ 3.5 ਮਹੀਨਿਆਂ ਦੀ ਸੂਈ ਹੇਠਾਂ 10 ਲੀਟਰ ਕੰਡੇ ਵਾਲਾ ਰੈਡੀ ਆ, ਤਿਆਰ ਆ। ਕੋਈ ਵੀ ਮੇਰਾ ਭਰਾ ਤਸੱਲੀ ਕਰਕੇ ਲਿਜਾ ਸਕਦਾ ਗਾ। ਪੂਰੀ ਸੀਲ ਸਲੱਗ ਆ, ਬਿਨਾਂ ਨਿਆਣੇ ਤੋਂ ਇਹਦੀ ਚਵਾਈ ਕਰਦੇ ਆ। ਕੋਈ ਭੂਰ ਸਰਲਾ ਨਹੀਂ, ਕਿਸੇ ਥਣ 'ਚ ਵਾਧ ਘਾਟ ਨਹੀਂ। ਥਣਾਂ ਦਾ ਸਾਈਜ਼ ਮੈਂ ਨੇੜੇ ਤੋਂ ਦਿਖਾਨਾ। ਚਾਰੇ ਥਣ ਗੁਲਾਬੀ, ਚਾਰੇ ਕੋਨਿਆਂ ਤੇ ਸਾਹਮਣੋ ਸਾਹਮਣੇ ਲੱਗੇ ਹੋਏ ਹੈਗੇ। ਪੂਰੇ ਖੂਬਸੂਰਤ ਥਣ ਆ, ਵਧੀਆ, ਪੂਰੀ ਸੀਲ ਸਲੱਗ ਹੈਗੀ। ਥਣਾਂ ਦਾ ਸਾਈਜ਼ ਦੇਖੋ, ਪੂਰੀ ਸੋਹਣੀ ਵਹਿੜ, ਸੀਲ ਸਲੱਗ, ਬਿਨਾਂ ਨਿਆਣੇ ਤੋਂ ਇਹਦੀ ਚਵਾਈ ਕਰਦੇ ਆ ਆਪਾਂ। ਪੂਰੀ ਮੋਟੀ ਧਾਰ ਆ, ਕੋਈ ਪਤਲੀ ਨਾ ਮੰਨੇ, ਪੂਰੀ ਮੋਟੀ ਧਾਰ ਹੈਗੀ। ਤੁਹਾਨੂੰ ਚਾਰੇ ਥਣਾਂ ਦੇ ਵਿੱਚੋਂ ਧਾਰਾਂ ਮਾਰ ਕੇ ਦਿਖਾਉਂਦੇ ਆਪਾਂ, ਪਰ ਨਹੁੰ ਜ਼ਰੂਰ ਥੋੜੇ ਜਿਹੇ ਵਧੇ ਦੇ ਆ, ਨਹੁੰ ਜ਼ਰੂਰ ਇਹਦੇ ਸੈਟਿੰਗ ਕਰਾਉਣ ਵਾਲੀ ਆ। ਪੂਰੀ ਸੀਲ ਸਲੱਗ ਆ, ਜਿੰਨਾ ਕੁ ਕਰਮਾਂ ਵਾਲੀ ਦੁੱਧ ਦਿੰਦੀ ਆ, ਕ੍ਰਾਸ ਚ ਪੈਂਦੀ ਆ, ਓਨਾ ਕੁ ਦੁੱਧ ਚਿੱਟਾ ਤੇ ਸੰਘਣਾ ਹੈਗਾ, ਪਰ ਸੀਲ ਸਲੱਗ ਕੋਈ ਅੰਤ ਨਹੀਂ। ਭਾਵੇਂ ਇਹਨੂੰ ਬੈਕ ਸਾਈਡ ਤੋਂ ਆਪਾਂ ਹੱਥ ਜਿਵੇਂ ਮਰਜ਼ੀ ਲਾਈ ਚੱਲੀਏ, ਕੋਈ ਭੂਰ ਸਰਲਾ ਨਹੀਂ, ਕਿਸੇ ਥਣ 'ਚ ਹਿੱਲ ਚੱਲ ਨਹੀਂ। ਪੂਰੀ ਖੂਬਸੂਰਤ ਵਹਿੜ ਹੈ ਜੀ। ਮੁੱਲ ਸਿਰਫ 28,000 ਰੁਪਈਆ। ਤੋਰਾ ਤੁਹਾਨੂੰ ਚੈੱਕ ਕਰਾ ਦਿੰਦੇ ਆਪਾਂ ਤੋਰ ਕੇ। ਮੁੱਲ ਤੁਹਾਨੂੰ ਦੱਸ ਹੀ ਚੁੱਕੇ ਆਪਾਂ, 28,000 ਰੁਪਈਆ, ਮਾਣ ਤਾਣ ਜ਼ਰੂਰ ਹੋ ਜਾਊਗਾ। ਕਿਸੇ ਨੂੰ ਵੀ ਵਹਿੜ ਪਸੰਦ ਹੋਵੇ, ਇਹ ਨੰਬਰ ਤੇ ਸੰਪਰਕ ਕਰਕੇ ਵਹਿੜ ਤੁਸੀਂ ਖਰੀਦ ਸਕਦੇ ਹੋ ਜੀ। ਤੋਰਾ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਥੋੜੇ ਜਿਹੇ ਨਹੁੰ ਵਧੇ ਦੇ ਜ਼ਰੂਰ ਹੈਗੇ, ਪਰ ਪੂਰੀ ਸੋਹਣੀ ਹੈਗੀ। ਦੂਸਰਾ ਸੂਆ ਗਾ, ਕਰਮਾਂ ਵਾਲੀ ਮੂਹਰੇ ਤਿਆਰ ਹੋਈ ਵੀ 65 ਤੋਂ 70 ਹਜ਼ਾਰ ਦੀ ਵਿਕ ਜੂਗੀ, ਪਰ ਦੁੱਧ ਜਿੰਨਾ ਕੁ ਦਿੰਦੀ ਆ ਕਰਮਾਂ ਵਾਲੀ, ਚਿੱਟਾ ਤੇ ਸੰਘਣਾ ਹੁੰਦਾ ਗਾ। ਮੁੱਲ ਤੁਹਾਨੂੰ ਦੱਸ ਹੀ ਦਿੱਤਾ ਆਪਾਂ, ਸਿਰਫ 28,000 ਰੁਪਈਆ। ਕਿਸੇ ਨੂੰ ਵਹਿੜ ਦੀ ਜ਼ਰੂਰਤ ਹੋਵੇ, ਚੱਲਦੇ ਨੰਬਰ ਤੇ ਸੰਪਰਕ ਕਰਕੇ ਵਹਿੜ ਤੁਸੀਂ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਗਾਹਾਂ ਭਰਾਵੋ ਸ਼ੇਅਰ ਕਰ ਦਿਆ ਕਰੋ। ਸ਼ੇਅਰ ਕਰਨ ਦਾ ਤੁਹਾਡਾ ਕੋਈ ਖਰਚਾ ਨਹੀਂ ਪੈਂਦਾ, ਸਾਡਾ ਹੌਸਲੇ ਬੁਲੰਦ ਹੋ ਜਾਂਦੇ ਆ, ਕਿਉਂਕਿ ਇੰਨੇ ਨਾਲ ਅਸੀਂ ਅਗਲੀ ਵੀਡੀਓ ਮਾਣ ਵਧ ਜਾਂਦਾ ਸਾਡਾ ਲਿਆਉਣ ਦੀ ਖਾਤਰ। ਧੰਨਵਾਦ ਦੋਸਤੋ, ਜਲਦੀ ਮਿਲਦੇ ਆ ਕੋਈ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ।